ਦੇ ਨਾਲ ਸਾਊਂਡ ਦੀ ਸੈਟਅਪ ਕਰਾ ਰਿਹਾ ਸੀ। ਇਹ ਚੀਜ਼ ਉਹਨੇ ਕਿੱਥੋਂ ਸਿੱਖੀ? ਆਪਣੇ ਪਾਪਾ ਦੀ ਲਾਈਫ ਤੋਂ। ਉਹਨੇ ਦੇਖਿਆ ਕਿ ਮੇਰੇ ਪਾਪਾ ਅਗਰ ਪਾਸਟਰ ਹੋ ਕੇ ਇੰਨੇ ਸਾਰੇ ਕੰਮ ਵਾਲਿਆਂ ਦੇ ਹੁੰਦਿਆਂ ਹੋਇਆਂ, ਇੰਨੇ ਸਾਰੇ ਵੋਲੰਟੀਅਰਸ ਦੇ ਹੁੰਦਿਆਂ ਹੋਇਆਂ, ਅਗਰ ਮੇਰੇ ਪਾਪਾ ਹੱਥੀਂ ਜਾ ਕੇ ਕੰਮ ਕਰਦੇ ਆ ਚਰਚ ਵਿੱਚ, ਮਿੱਟੀ ਤੱਕ ਚੱਕ ਕੇ ਪਾਸਟਰ ਜੀ ਸੁੱਟਦੇ ਆ, ਖੇਤ ਵਾਹੁੰਦੇ ਆ, ਪਸ਼ੂਆਂ ਨੂੰ ਨਵਾਉਂਦੇ ਆ ਜਾ ਕੇ, ਪੱਠੇ ਵੀ ਪਾ ਦਿੰਦੇ ਆ ਜਾ ਕੇ ਪਸ਼ੂਆਂ ਨੂੰ, ਉੱਥੇ ਜਾ ਕੇ ਸਰਵ ਕਰਦੇ, ਜੋ ਕਰ ਸਕਦੇ ਆ ਉਹ ਬੈਸਟ ਆਪਣਾ ਜਿਹੜਾ ਆ ਖੁਦਾ ਦੇ ਘਰ ਵਿੱਚ ਜਾ ਕੇ ਕਰਦੇ, ਕਿਉਂਕਿ ਸਾਡਾ ਖੇਤ ਉਹ ਖੁਦਾ ਦਾ ਘਰ ਹੀ ਆ, ਅਸੀਂ ਉੱਥੇ ਹੀ ਵਗਣਾ ਹੈ। ਤਾਂ ਇਹ ਚੀਜ਼ ਰਾਜਪ੍ਰਤਾਪ ਨੇ ਸਿੱਖੀ ਆਪਣੇ ਪਾਪਾ ਦੀ ਲਾਈਫ ਤੋਂ। ਔਰ ਉਹਦੀ ਹਰ ਮੁਮਕਿਨ ਕੋਸ਼ਿਸ਼ ਹੁੰਦੀ ਆ ਕਿ ਕਿਹੜੇ ਵੇਲੇ ਉਹ ਭੱਜ ਕੇ ਚਰਚ ਵਿੱਚ ਜਾਵੇ ਤੇ ਜਾ ਕੇ ਉੱਥੇ ਵਲੰਟੀਅਰਸ ਦੇ ਨਾਲ ਲੱਗ ਕੇ ਉਹ ਕੰਮ ਕਰੇ, ਸੇਵਾ ਕਰੇ। ਔਰ ਬਹੁਤ ਸਾਰੇ ਲੋਕਾਂ ਨੇ ਉਹਨੂੰ ਦੇਖਿਆ ਵੀ ਹੋਏਗਾ, ਕਦੀ ਵੀ ਉਹਨੇ ਜਿੱਦਾਂ ਪਾਸਟਰ ਜੀ ਦੇ ਅੰਦਰ ਕੋਈ ਘਮੰਡ ਨਹੀਂ ਹੈ ਨਾ, ਪਾਸਟਰ ਦਿਓਲ ਜੀ ਦੇ ਅੰਦਰ ਜਰਾ ਜਿੰਨਾ ਘਮੰਡ ਨਹੀਂ ਆ। ਮੈਂ ਮਤਲਬ ਵਾਈਫ ਹੋਣ ਦੇ ਨਾਤੇ ਸਭ ਤੋਂ ਜ਼ਿਆਦਾ ਟਾਈਮ ਮੈਨੂੰ ਮਿਲਦਾ ਆ ਉਹਨਾਂ ਦੇ ਨਾਲ ਸਪੈਂਡ ਕਰਨ ਦਾ। ਕਹਿੰਦੇ ਹੁੰਦੇ ਕਿ ਅਗਰ ਕਿਸੇ ਵਿਅਕਤੀ ਦੇ ਬਾਰੇ ਵਿੱਚ ਸਹੀ ਜਾਣਨਾ ਹੈ ਨਾ, ਤੇ ਉਹਦਾ ਉਹਦਾ ਪਰਿਵਾਰ ਹੀ ਉਹਦੇ ਬਾਰੇ ਵਿੱਚ ਸਹੀ ਦੱਸ ਸਕਦਾ ਹੈ, ਕਿਉਂਕਿ ਬਾਹਰ ਤਾਂ ਸਾਰੇ ਜਾਣੇ ਮਖੌਟਾ ਪਾ ਕੇ ਨਿਕਲਦੇ ਆ, ਬਾਹਰ ਸਹੀ ਪਹਿਚਾਣ ਨਹੀਂ ਕੀਤੀ ਜਾ ਸਕਦੀ। ਉਹਦਾ ਪਰਿਵਾਰ ਜਾਣਦਾ ਹੈ ਕਿ ਉਹ ਵਿਅਕਤੀ ਹਕੀਕਤ ਵਿੱਚ ਕਿੰਨਾ ਕੁ ਚੰਗਾ ਹੈ। ਤਾਂ ਪਾਸਟਰ ਜੀ ਦੇ ਅੰਦਰ ਬਿਲਕੁਲ ਵੀ ਘਮੰਡ ਨਹੀਂ, ਕਾਹਲਾਪਨ ਬਿਲਕੁਲ ਵੀ ਨਹੀਂ, ਪੇਸ਼ੈਂਸ ਬਹੁਤ ਜ਼ਿਆਦਾ ਹੈ। ਔਰ ਰਾਜਪ੍ਰਤਾਪ ਦੇ ਜੀਵਨ ਦੇ ਵਿੱਚ ਮੈਂ ਉਹਦੇ ਦਾਦਾ ਜੀ ਦੀਆਂ ਕੁਆਲਿਟੀਆਂ ਤੇ ਉਹਦੇ ਪਾਪਾ ਦੀਆਂ ਕੁਆਲਿਟੀਆਂ ਹੰਡਰਡ ਪਰਸੈਂਟ ਸਗੋਂ ਉਹਨਾਂ ਨਾਲੋਂ ਵੀ ਵੱਧ ਦੇਖਦੀ ਹਾਂ। ਸੇਮ ਹੀ ਕੁਆਲਿਟੀਆਂ ਉਸ ਤੋਂ ਵੀ ਜ਼ਿਆਦਾ ਜ਼ਿਆਦਾ ਕੁਆਲਿਟੀ 'ਚ ਦੇਖਦੀ ਹਾਂ, ਕਿਉਂਕਿ ਜਿੱਦਾਂ ਡੈਡ ਸਟ੍ਰੇਟ ਫਾਰਵਰਡ ਸੀਗੇ, ਉਹਨਾਂ ਨੇ ਜੋ ਕਹਿਣਾ ਹੈ ਉਸੇ ਵੇਲੇ ਕਹਿਣਾ ਹੈ। ਰਾਜਪ੍ਰਤਾਪ ਸੇਮ, ਜੋ ਕਹਿਣਾ ਆ ਉਹਨੇ ਉਸੇ ਵੇਲੇ ਕਹਿਣਾ ਆ ਔਰ ਸਿੱਧਾ ਕਹਿਣਾ ਆ, ਬਿਨਾਂ ਵਲ ਛਲ ਦੇ ਕਹਿਣਾ ਹੈ। ਜਿੱਦਾਂ ਡੈਡੀ ਜੀ ਬਹੁਤ ਜ਼ਿਆਦਾ ਸਿੰਪਲ ਸੀ, ਬਹੁਤ ਜ਼ਿਆਦਾ ਸਿੰਪਲ, ਹੱਦ ਤੋਂ ਵੀ ਵੱਧ ਸਿੰਪਲ, ਕਿ ਦੋ ਹੀ ਕੱਪੜਿਆਂ ਦੇ ਨਾਲ ਉਹ ਜਿਹੜਾ ਹੈ ਲਾਈਫ ਗੁਜ਼ਾਰ ਸਕਦੇ ਸੀਗੇ। ਰਾਜਪ੍ਰਤਾਪ ਸੇਮ ਆ। ਕਹਿ ਕਹਿ ਕੇ ਅਸੀਂ ਇਹਨੂੰ ਕਿ ਪੁੱਤ ਆ ਜੋੜੇ ਹੱਥ, ਲੋਕੀ ਕਹਿਣਗੇ ਕਿ ਖਰਿਆ ਇਹ ਕੁੜੀਆਂ ਦਾ ਹੀ ਜ਼ਿਆਦਾ ਤੇ ਇਹ ਪਿਆਰ ਕਰਦੇ ਆ, ਤੇਰਾ ਵੀ ਸਾਨੂੰ ਬੜਾ ਪਿਆਰ ਆਉਂਦਾ ਆ, ਬਾਰੀ ਦੇ ਵਿੱਚ ਜਿਹੜੇ ਬਾਕੀ ਦੇ ਕੱਪੜੇ ਪਏ ਇਹਨਾਂ ਨੂੰ ਹਵਾ ਲਵਾ ਲਿਆ ਕਰ। ਕਈ ਵਾਰੀ ਟੈਗ ਲੱਗੇ ਹੋਏ ਕੱਪੜੇ ਜਿਹੜੇ ਆ ਨਾ ਉਹਦੇ, ਜਿਹੜੇ ਮੈਂ ਲਿਆਉਣੇ ਆ, ਉੱਦਾਂ ਹੀ ਟੈਗ ਲੱਗੇ ਹੋਏ ਕੱਪੜੇ ਜਿਹੜੇ ਆ ਉਹ ਵੰਡਣੇ ਪੈਂਦੇ ਆ। ਔਰ ਸੇਮ ਉਹਦੇ ਪਾਪਾ ਵਾਲੀਆਂ ਕੁਆਲਿਟੀਆਂ ਉਹਦੇ ਵਿੱਚ ਦੇਖਦੀ ਆ ਮੈਂ ਕਿ ਪਾਪਾ ਵਾਂਗ ਪੇਸ਼ੈਂਸ ਇੰਨੀ ਜ਼ਿਆਦਾ ਆ ਕਿਸੇ ਨੇ ਕੋਈ ਗੱਲ ਕਹਿ ਦਿੱਤੀ, ਪਤਾ ਹੀ ਨਹੀਂ ਲੱਗਣੀ ਵੀ ਉਹ ਕਿੱਥੇ ਉਹਦੇ ਸਮਾ ਗਈ, ਉਸ ਗੱਲ ਤੇ ਉਹਨੇ ਮੱਥੇ ਤੀੜੀ ਪਾਉਣੀ ਨਹੀਂ, ਉਹਨੇ ਰਿਐਕਟ ਕਰਨਾ ਹੀ ਨਹੀਂ ਉਸ ਗੱਲ ਦੇ ਉੱਤੇ। ਉਹਨੇ ਤੁੱਤ ਫਰਤ ਉਸ ਗੱਲ ਦਾ ਮਤਲਬ ਇੱਦਾਂ ਨਹੀਂ ਵੀ ਫਾਹਾ ਨਹੀਂ ਵੱਢਣਾ ਉਹਦਾ, ਉਸੇ ਵੇਲੇ ਜਵਾਬ ਦੇ ਕੇ ਉਹ ਨਹੀਂ ਉਸ ਚੀਜ਼ ਨੂੰ ਖਰਾਬ ਨਹੀਂ ਕਰਦਾ। ਬਹੁਤ ਜ਼ਿਆਦਾ ਪੇਸ਼ੈਂਸ ਆ ਉਹਦੇ ਅੰਦਰ, ਬਹੁਤ ਜ਼ਿਆਦਾ ਬਰਦਾਸ਼ਤ ਸ਼ਕਤੀ ਉਹਦੇ ਅੰਦਰ। ਔਰ ਆਪਣੇ ਪਾਪਾ ਦੇ ਵਾਂਗ ਘਮੰਡ ਜ਼ੀਰੋ, ਬਿਲਕੁਲ ਵੀ ਘਮੰਡ ਨਹੀਂ ਉਹਦੇ ਵਿੱਚ। ਔਰ ਆਪਣੇ ਪਾਪਾ ਦੇ ਵਾਂਗ ਹੀ ਜਦੋਂ ਪਾਸਟਰ ਜੀ ਬਹੁਤ ਯੰਗ ਸੀਗੇ ਤਾਂ ਡੈਡ ਜੀ ਪ੍ਰੀਚ ਕਰਦੇ ਹੁੰਦੇ ਸੀ, ਪਾਸਟਰ ਜੀ ਨੇ ਢੋਲਕੀ ਵਜਾਉਣੀ ਜਦੋਂ ਬਾਕੀ ਦੇ ਜਣੇ ਜਿਹੜੇ ਆ, ਕੋਇਰ ਜਦੋਂ ਵਰਸ਼ਿਪ ਕਰਦੀ ਹੁੰਦੀ ਸੀ, ਮੀਨਾ ਆਂਟੀ ਹੋਣੀ ਉਦੋਂ ਵਰਸ਼ਿਪ ਕਰਦੇ ਹੁੰਦੇ ਸੀ, ਸਿਸਟਰ ਪੰਮੀ ਹੋਣੀ ਵਰਸ਼ਿਪ ਕਰਦੇ ਹੁੰਦੇ ਸੀ, ਥੋੜ੍ਹੇ ਜਿਹੇ ਜਣਿਆਂ ਦਾ ਗਰੁੱਪ ਹੁੰਦਾ ਸੀ ਤੇ ਪਾਸਟਰ ਜੀ ਢੋਲਕੀ ਪਲੇ ਕਰਦੇ ਹੁੰਦੇ ਸੀ। ਔਰ ਪਾਸਟਰ ਜੀ ਨੇ ਆਪਣਾ ਪਾਰਟ ਪਲੇ ਕਰਨ ਦੇ ਬਾਅਦ ਪਿੱਛੇ ਜਾ ਕੇ ਕਲੀਸਿਆ ਵਿੱਚ ਬੈਠ ਜਾਣਾ, ਕੋਈ ਫਰੰਟ ਤੇ ਨਹੀਂ ਕਿ ਲੋਕਾਂ ਦੇ ਅੱਗੇ ਇਹ ਨਹੀਂ ਕਿ ਮੈਂ ਪਾਸਟਰ ਦਾ ਬੇਟਾ ਆ ਤੇ ਮੈਂ ਇੱਦਾਂ ਇੱਦਾਂ ਕਰਦਾ ਫਿਰਾਂ, ਨਹੀਂ, ਇੱਦਾਂ ਬਿਲਕੁਲ ਵੀ ਨਹੀਂ ਸੀ। ਔਰ ਸੇਮ ਕੁਆਲਿਟੀ ਰਾਜਪ੍ਰਤਾਪ ਦੇ ਵਿੱਚ ਆ। ਉਹਨੇ ਡਰਮ ਪਲੇ ਕਰਨਾ ਕਰਨਾ ਆ ਜਾਂ ਪਤਾ ਨਹੀਂ ਦਬੂਕਾ ਕਿ ਕੀ ਹੁੰਦਾ ਆ ਉਹ ਜਿਹੜਾ ਪਲੇ ਕਰਦੇ ਆ, ਜੰਬਾ, ਉਹ ਸਭ ਚੀਜ਼ਾਂ ਪਲੇ ਕਰਨੀਆਂ ਆ ਜਾਂ ਢੋਲਕੀ, ਤਬਲਾ, ਇਹ ਸਭ ਚੀਜ਼ਾਂ ਪਲੇ ਕਰਨੀਆਂ। ਉਹਦੇ ਬਾਅਦ ਵਿੱਚ ਉਹਨੇ ਕਦੀ ਵੀ ਫੇਸ ਤੁਸੀਂ ਦੇਖਿਆ ਹੋਊਗਾ, ਰੇਅਰ ਪਿਕਚਰਸ ਆ ਜਿਹਦੇ ਵਿੱਚ ਰਾਜਪ੍ਰਤਾਪ ਦੀਆਂ ਪਿਕਚਰਸ ਹੋਣਗੀਆਂ। ਉਹਨੂੰ ਬਿਲਕੁਲ ਹੀ ਸ਼ੌਂਕ ਨਹੀਂ ਹੈਗਾ ਕਿ ਅੱਗੇ ਅੱਗੇ ਆਣ ਕੇ ਉਹ ਇਹ ਸ਼ੋਅ ਕਰੇ ਕਿ ਮੈਂ ਪਾਸਟਰ ਦਾ ਸਨ ਹਾਂ, ਕਿ ਔਰ ਉਹ ਡਾਊਨ ਟੂ ਅਰਥ ਲਾਈਫ ਜਿਹੜੀ ਆ ਉਹ ਜੀ ਰਿਹਾ। ਔਰ ਮੈਂ ਇਸ ਲਈ ਸ਼ੇਅਰ ਕਰ ਰਹੀ ਹਾਂ ਕਿ ਅਸੀਂ ਆਪਣੇ ਬੱਚਿਆਂ ਦੇ ਰੋਲ ਮਾਡਲ ਬਣਨਾ ਹੈ। ਆਈ ਨੋ ਕਿ ਤੁਸੀਂ ਬੈਸਟ ਕੋਸ਼ਿਸ਼ ਕਰ ਰਹੇ, ਪਰ ਕਈ ਵਾਰੀ ਹੋ ਸਕਦਾ ਹੈ ਕਿ ਤੁਸੀਂ ਇਸ ਚੀਜ਼ ਵਿੱਚ ਲਾਪਰਵਾਹ ਹੋਵੋ। ਇਸ ਲਈ ਮੈਂ ਤੁਹਾਡੇ ਨਾਲ ਅੱਜ ਇਹ ਚੀਜ਼ਾਂ ਜਿਹੜੀਆਂ ਆ ਸ਼ੇਅਰ ਕਰ ਰਹੀ ਹਾਂ। ਅਗਰ ਅਸੀਂ ਖੁਸ਼ਹਾਲ ਜੀਵਨ ਜੀਣਾ ਹੈ ਨਾ, ਉਹਦੇ ਵਿੱਚ ਸਾਡੇ ਬੱਚੇ ਵੀ ਖੁਸ਼ ਚਾਹੀਦੇ ਆ। ਖੁਸ਼ਹਾਲ ਜੀਵਨ ਜੀਣ ਦੇ ਲਈ ਤੁਹਾਡੀ ਪਤਨੀ ਵੀ ਖੁਸ਼ ਚਾਹੀਦੀ ਹੈ, ਤੁਸੀਂ ਵੀ ਖੁਸ਼ ਚਾਹੀਦੇ ਆ, ਪਤੀ ਵੀ ਖੁਸ਼ ਚਾਹੀਦਾ ਹੈ। ਅਗਰ ਤੁਸੀਂ ਇੱਕ ਫੈਮਿਲੀ ਆ, ਬੱਚੇ ਖੁਸ਼ ਆ, ਪਾਪਾ ਮਮਾ ਖੁਸ਼ ਨਹੀਂ ਆ, ਤਦ ਵੀ ਖੁਸ਼ਹਾਲ ਜੀਵਨ ਹੋ ਹੀ ਨਹੀਂ ਸਕਦਾ। ਤੁਹਾਨੂੰ ਪਤਾ ਬੱਚਿਆਂ ਦੀ, ਮੰਨ ਲਓ ਬੱਚਿਆਂ ਦੀ ਆਪਣੀ ਕੋਈ ਪ੍ਰੋਬਲਮ ਨਹੀਂ ਹੈ, ਪਰ ਮੰਮੀ ਪਾਪਾ ਦੀ ਕੋਈ ਪ੍ਰੋਬਲਮ ਆ, ਉਹ ਬੱਚੇ ਚਾਹ ਕੇ ਵੀ ਖੁਸ਼ ਨਹੀਂ ਹੋ ਸਕਦੇ ਕਿਉਂਕਿ ਉਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਪੇਰੈਂਟਸ ਦੇ ਨਾਲ। ਪੇਰੈਂਟਸ ਦਾ ਝਗੜਾ ਬੱਚਿਆਂ ਦੀ ਲਾਈਫ ਵਿੱਚ ਬਹੁਤ ਮੈਟਰ ਕਰਦਾ। ਪੇਰੈਂਟਸ ਦਾ ਆਪਸ ਵਿੱਚ ਪਿਆਰ ਨਾਲ ਰਹਿਣਾ ਬੱਚਿਆਂ ਦੀ ਲਾਈਫ ਵਿੱਚ ਬਹੁਤ ਜ਼ਿਆਦਾ ਮੈਟਰ ਕਰਦਾ। ਪੇਰੈਂਟਸ ਇਕੱਠੇ ਰਹਿੰਦੇ ਬਹੁਤ ਜ਼ਿਆਦਾ ਫਰਕ ਪੈਂਦਾ ਆ ਤੇ ਪੇਰੈਂਟਸ ਵੱਖ ਰਹਿੰਦੇ ਆ, ਬੱਚਿਆਂ ਦੀ ਜ਼ਿੰਦਗੀ ਉੱਤੇ ਬਹੁਤ ਜ਼ਿਆਦਾ ਫਰਕ ਪੈਂਦਾ ਹੈ।
ਅਗਰ ਪਤੀ ਦੀ ਆਪਣੀ ਕੋਈ ਪ੍ਰੋਬਲਮ ਨਹੀਂ ਆ, ਪਰ ਪਤਨੀ ਖੁਸ਼ ਨਹੀਂ ਆ, ਤਾਂ ਪਤੀ ਦੀ ਅਟੈਚਮੈਂਟ ਹੈ, ਇੱਕ ਰਿਲੇਸ਼ਨਸ਼ਿਪ ਆ ਪਤਨੀ ਦੇ ਨਾਲ। ਪਤੀ ਕਦੀ ਵੀ ਖੁਸ਼ ਨਹੀਂ ਹੋ ਸਕਦਾ, ਆਪਣੀ ਖੁਸ਼ੀ ਨੂੰ ਸੈਲੀਬ੍ਰੇਟ ਹੀ ਨਹੀਂ ਕਰ ਪਾਏਗਾ, ਚਾਹ ਕੇ ਵੀ ਸੈਲੀਬ੍ਰੇਟ ਨਹੀਂ ਕਰ ਪਾਏਗਾ। ਅਸੀਂ ਕਨੈਕਟਡ ਆ, ਹਸਬੈਂਡ ਵਾਈਫ ਦੇ ਨਾਲ ਕਨੈਕਟਡ ਆ, ਵਾਈਫ ਹਸਬੈਂਡ ਦੇ ਨਾਲ ਕਨੈਕਟਡ ਆ, ਬੱਚੇ ਪੇਰੈਂਟਸ ਦੇ ਨਾਲ ਕਨੈਕਟਡ ਆ, ਪੇਰੈਂਟਸ ਬੱਚਿਆਂ ਨਾਲ ਕਨੈਕਟਡ ਆ। ਬੱਚੇ ਖੁਸ਼ ਨਹੀਂ ਤੇ ਪੇਰੈਂਟਸ ਵੀ ਖੁਸ਼ ਨਹੀਂ, ਪੇਰੈਂਟਸ ਖੁਸ਼ ਨਹੀਂ ਤਾਂ ਬੱਚੇ ਖੁਸ਼ ਨਹੀਂ। ਤੁਸੀਂ ਦੇਖੋ, ਘਰ ਵਿੱਚ ਇੱਕ ਮੈਂਬਰ ਉਦਾਸ ਹੋ ਜਾਵੇ, ਸਾਰੇ ਘਰ ਦੀ ਖੁਸ਼ੀ ਖਰਾਬ। ਤਾਂ ਕੱਲਾ ਕੱਲਾ ਮੈਂਬਰ ਆਪਣੇ ਆਪਣੇ ਕੰਮ ਵੱਲ ਧਿਆਨ ਦਿਓ। ਇਸ ਚੀਜ਼ ਨੂੰ ਸਮਝੋ ਕਿ ਮੇਰੇ ਨਾਲ ਜੁੜੀਆਂ ਹੋਈਆਂ ਆ ਬਾਕੀ ਤਾਰਾਂ ਵੀ। ਮੇਰਾ ਹੱਸਣਾ ਤੇ ਮੇਰਾ ਰੋਣਾ ਬਾਕੀਆਂ ਨੂੰ ਇਫੈਕਟ ਕਰਦਾ ਹੈ। ਬਾਕੀਆਂ ਦੀ ਜ਼ਿੰਦਗੀ ਦੇ ਵਿੱਚ ਮੇਰੇ ਹੱਸਣ ਤੇ ਰੋਣ ਦਾ ਪ੍ਰਭਾਵ ਜਿਹੜਾ ਆ ਨਾ, ਉਹ ਪੈਂਦਾ ਆ। ਇਸ ਲਈ ਮੈਂ ਕਿੱਦਾਂ ਆਪਣੇ ਘਰ ਦੇ ਵਿੱਚ ਜੀਣਾ ਹੈ, ਕਿੱਦਾਂ ਮੈਂ ਆਪਣੇ ਪਰਿਵਾਰ ਦੇ ਵਿੱਚ ਰਹਿਣਾ ਹੈ, ਇਹ ਚੀਜ਼ਾਂ ਸਾਡੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਮੈਟਰ ਕਰਦੀਆਂ ਹੈ। ਅਗਰ ਤੁਸੀਂ ਚਰਚ ਨੂੰ ਆਈ ਜਾ ਰਹੇ ਹੋ, ਸਤਸੰਗ ਤੁਸੀਂ ਸੁਣਨ ਜਾ ਰਹੇ ਹੋ, ਕਿਤੇ ਵੀ ਤੁਸੀਂ ਜਾ ਰਹੇ ਹੋ ਧਾਰਮਿਕ ਸਥਾਨ ਤੇ, ਪਰ ਤੁਸੀਂ ਘਰ ਵਿੱਚ ਸਹੀ ਜੀਵਨ ਨਹੀਂ ਜੀ ਰਹੇ, ਤੁਹਾਡਾ ਸਤਸੰਗ ਜਾਣਾ ਵਿਅਰਥ ਆ। ਤੁਸੀਂ ਬਹੁਤ ਪ੍ਰਾਰਥਨਾ ਕਰਦੇ ਜੇ, ਤੁਸੀਂ ਬਹੁਤ ਵਚਨ ਪੜ੍ਹਦੇ ਹੋ, ਪਰ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਨਹੀਂ ਰੱਖ ਰਹੇ, ਤੁਸੀਂ ਆਪਣੇ ਬੱਚਿਆਂ ਦੇ ਨਾਲ ਸਹੀ ਨਹੀਂ ਵਰਤਾਓ ਕਰ ਰਹੇ, ਪਤੀ ਪਤਨੀ ਦੇ ਨਾਲ ਸਹੀ ਵਰਤਾਓ ਨਹੀਂ ਕਰਦਾ। ਛੇ ਦਿਨ ਹੀ ਸੇਵਾ ਕਰੀ ਜਾਂਦਾ ਆ, ਛੇ ਦਿਨ ਹੀ ਜਿਹੜਾ ਆ ਉਹ ਵਚਨ ਵੀ ਪੜ੍ਹੀ ਜਾਂਦਾ, ਪ੍ਰਾਰਥਨਾ ਕਰੀ ਜਾਂਦਾ ਆ, ਸੱਤਵੇਂ ਦਿਨ ਜਿਹੜਾ ਆ ਫਿਰ ਵੀ ਪਰਮੇਸ਼ਵਰ ਦੇ ਘਰ ਵਿੱਚ ਜਾਂਦਾ ਆ, ਪਰ ਆਪਣੀ ਪਤਨੀ ਨਾਲ ਸਹੀ ਨਹੀਂ ਆ, ਜਾਂ ਪਤਨੀ ਪਤੀ ਦੇ ਨਾਲ ਸਹੀ ਨਹੀਂ ਆ, ਜਾਂ ਤੁਸੀਂ ਆਪਣੇ ਬੱਚਿਆਂ ਦੇ ਪ੍ਰਤੀ ਸਹੀ ਨਹੀਂ ਆ। ਕੀ ਸਿੱਖਿਆ ਕੀ ਤੁਸੀਂ? ਪ੍ਰਾਰਥਨਾ ਕਰਕੇ ਪ੍ਰਾਪਤ ਕੀ ਕੀਤਾ ਤੁਸੀਂ? ਵਚਨ ਪੜ੍ਹ ਕੇ ਸਮਝ ਵਿੱਚ ਤੁਹਾਡੇ ਕੀ ਆਇਆ? ਸਤਸੰਗ ਵਿੱਚੋਂ ਕੀ ਲੈ ਕੇ ਆਏ ਹੋ ਤੁਸੀਂ? ਮੈਨੂੰ ਤੇ ਲੱਗਦਾ ਨਹੀਂ ਕਿ ਸਤਸੰਗ ਦੇ ਵਿੱਚ ਤੁਹਾਨੂੰ ਇਹ ਕਿਹਾ ਵੀ ਜਾਂਦੇ ਹੀ ਤੁਸੀਂ ਜਿਹੜਾ ਆ ਲੜਾਈ ਝਗੜਾ ਪਾ ਕੇ ਬੈਠ ਜਿਓ। ਕਿਤੇ ਵੀ ਇਹ ਚੀਜ਼ਾਂ ਤੇ ਨਹੀਂ ਸਿਖਾਈਆਂ ਜਾਂਦੀਆਂ। ਸਾਨੂੰ ਧਾਰਮਿਕ ਸਿੱਖਿਆ ਦੇ ਨਾਲ ਨਾਲ ਸਾਨੂੰ ਜੀਵਨ ਜੀਣ ਦੀ ਸਿੱਖਿਆ ਵੀ ਆਉਣੀ ਚਾਹੀਦੀ ਹੈ, ਸਿੱਖਿਆ ਵੀ ਸਾਡੇ ਕੋਲੇ ਹੋਣੀ ਚਾਹੀਦੀ ਹੈ। ਸਾਨੂੰ ਜੀਵਨ ਜੀਣ ਦਾ ਤਰੀਕਾ ਵੀ ਆਉਣਾ ਚਾਹੀਦਾ ਹੈ। ਅੱਜ ਅਸੀਂ ਵੱਖ-ਵੱਖ ਤਰੀਕੇ ਲੱਭਦੇ ਹਾਂ ਸਮਾਧੀਆਂ ਲਾਉਣ ਦੇ ਕਿ ਕਿੱਦਾਂ ਸਮਾਧੀ ਲੱਗ ਜਾਵੇ। ਬਹੁਤ ਅੱਛੀ ਗੱਲ, ਮੈਂ ਐਪਰੀਸ਼ੀਏਟ ਕਰਦੀ ਉਹਨਾਂ ਨੂੰ ਜਿਹੜੇ ਸਮਾਧੀ ਲਾਉਣ ਦੀ ਕੋਸ਼ਿਸ਼ ਕਰ ਰਹੇ। ਖੁਦਾ ਉਹਨਾਂ ਨੂੰ ਬਲ ਬਖਸ਼ਣ ਕਿ ਉਹ ਜੁੜ ਸਕਣ, ਇਹ ਰਾਹ ਉਹਨਾਂ ਦਾ ਪੱਧਰਾ ਹੋ ਜਾਵੇ, ਇੱਥੋਂ ਸਾਰੇ ਰੋੜੇ ਰੋੜੀਆਂ ਨਿਕਲ ਜਾਣ। ਬਟ ਕੀ ਜੀਵਨ ਜੀਣ ਦਾ ਤਰੀਕਾ ਸਿੱਖਣਾ ਚੰਗੀ ਗੱਲ ਨਹੀਂ?
ਤੁਸੀਂ ਲੜ ਕੇ ਸਮਾਧੀ ਨਹੀਂ ਲਾ ਸਕਦੇ। ਪਤੀ ਨਾਲ ਲੜ ਕੇ ਪਤਨੀ ਕਦੀ ਵੀ ਪ੍ਰਾਰਥਨਾ ਕਰ ਹੀ ਨਹੀਂ ਸਕਦੀ, ਭਾਵੇਂ ਪ੍ਰਾਰਥਨਾ ਕਰਨ ਦਾ ਡਰਾਮਾ ਕਰ ਲੇ, ਪ੍ਰਾਰਥਨਾ ਨਹੀਂ ਹੋਣੀ। ਤੁਸੀਂ ਆਪਣੇ ਬੱਚਿਆਂ ਨੂੰ ਕੁੱਟ ਕੇ ਉਸੇ ਵੇਲੇ ਤੁਸੀਂ ਪ੍ਰਾਰਥਨਾ ਵਿੱਚ ਜਾ ਕੇ ਕਿੱਦਾਂ ਬੈਠ ਜਾਓਗੇ? ਹੋ ਹੀ ਨਹੀਂ ਸਕਦਾ ਕਿ ਤੁਸੀਂ ਪ੍ਰਾਰਥਨਾ ਕਰ ਪਾਓ। ਤਾਂ ਅਗਰ ਤੁਸੀਂ ਪ੍ਰਾਰਥਨਾ ਵਿੱਚ ਪਰਮੇਸ਼ਵਰ ਨਾਲ ਵੀ ਜੁੜਨਾ ਹੈ, ਪਰਮੇਸ਼ਵਰ ਨਾਲ ਜੁੜਨ ਦੇ ਲਈ ਤੁਹਾਨੂੰ ਪਹਿਲਾਂ ਫਾਊਂਡੇਸ਼ਨ ਤਿਆਰ ਕਰਨੀ ਪਊਗੀ। ਔਰ ਉਹ ਫਾਊਂਡੇਸ਼ਨ ਕੀ ਆ? ਉਹ ਫਾਊਂਡੇਸ਼ਨ ਆ ਤੁਹਾਡਾ ਪਰਿਵਾਰ। ਅਗਰ ਪਰਿਵਾਰ ਨੂੰ ਸੈੱਟ ਨਹੀਂ ਕੀਤਾ, ਤੁਸੀਂ ਪਰਮੇਸ਼ਵਰ ਨਾਲ ਜੁੜ ਹੀ ਨਹੀਂ ਸਕਦੇ। ਜਦੋਂ ਤੁਸੀਂ ਪਾਸਟਰ ਪਰਿਵਾਰ ਨੂੰ ਐਜ਼ ਅ ਪਾਸਟਰ ਤੁਸੀਂ ਪਬਲਿਕ ਨੂੰ ਤਾਂ ਆਪਾਂ ਗਾਈਡ ਕਰਦੇ ਹਾਂ, ਪਰ ਤੁਸੀਂ ਪਰਿਵਾਰ ਨੂੰ ਸੈਟਅਪ ਨਹੀਂ ਕੀਤਾ, ਤੁਸੀਂ ਸਹੀ ਤਰੀਕੇ ਨਾਲ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਨਾਲ ਨਹੀਂ ਜੁੜ ਸਕਦੇ। ਭਾਵੇਂ ਤੁਸੀਂ ਪਾਸਟਰ ਹੋਣ ਦੀ ਜੌਬ ਪਲੇ ਕਰ ਰਹੇ ਹੋ, ਭਾਵੇਂ ਤੁਸੀਂ ਪ੍ਰਚਾਰਕ ਹੋਣ ਦੀ ਜੌਬ ਪਲੇ ਕਰ ਰਹੇ ਹੋ, ਪਰ ਅਗਰ ਤੁਸੀਂ